21 ਮਾਡਲ ਆ ਜੀ, ਨਾਲ ਦੇ 80 ਪੈਂ ਟਾਇਰ ਆ।
ਹਾਂਜੀ, ਠੀਕ ਹੈ। ਰੰਗ
ਹਾਂ, ਟਰੈਕਟਰ ਪੂਰਾ ਚੰਗਾ, ਕਿਤੇ ਚਾਬੀ ਨਹੀਂ ਲੱਗੀ, 11-1200 ਘੰਟਾ ਚੱਲਿਆ।
ਠੀਕ ਹੈ।
53 5 ਜੌਂਡੀਅਰ ਆ ਗਿਆ, 55 HP ਚ ਹੁੰਦਾ ਇਹ।
ਹਾਂਜੀ,
53 10 ਵਾਲਾ ਇੰਜਨ ਹੀ ਹੁੰਦਾ ਇਹਦੇ, ਟਾਇਰ 16 ਦੇ ਇੰਚ ਹੀ ਹੁੰਦਾ, ਸਪੀਡ 2 ਹੁੰਦਾ ਇਕੱਲਾ ਇਹ। 12 ਮਾਡਲ ਆ, ਟਾਇਰ ਦੁਬਾਰੇ ਦੇ 70 75 ਪੈਸੇ ਇਹਦੇ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, 855 ਆ ਗਿਆ ਜੀ, 16 ਮਾਡਲ ਇਹ, 17 ਦੀ RC ਆ, 16 ਦੇ ਲਾਸਟ ਦਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਪਹਿਲੇ ਟਾਇਰ ਜਮਾ ਨਵੇਂ ਆ, ਅਗਲੇ ਅੱਧੇ ਆ ਨਾਲ ਦੇ।
ਹਾਂ, ਠੀਕ ਹੈ ਜੀ,
ਪੂਰਾ ਚੰਗਾ ਟਰੈਕਟਰ ਆ, ਕਿਤੇ ਚਾਬੀ ਨਹੀਂ ਲੱਗੀ।
ਠੀਕ ਹੈ।
ਹਾਂਜੀ, 2100 ਘੰਟਾ ਚੱਲਿਆ ਜਿਹਨੂੰ ਹੁਣ। ਇਹ ਗੇਅਰ ਪ੍ਰੋ 4 ਸਪੀਡ ਆ ਗਿਆ ਜੀ।
ਗੇਅਰ ਪ੍ਰੋ 4 ਸਪੀਡ।
ਹਾਂਜੀ, ਇਹ 21 ਤੇ 22 ਚ ਹੀ ਆਇਆ 4 ਸਪੀਡ, 53 ਦਾ ਬਿਨਾ CRD ਚ, ਉਦੋਂ 23 ਚ CRD ਆਉਣ ਲੱਗ ਗਿਆ ਸੀ ਇਹ।
ਠੀਕ ਹੈ ਜੀ, ਹਾਂਜੀ,
ਹਾਂਜੀ, ਇਹ 8 ਮਾਡਲ ਆ ਗਿਆ ਜੀ। ਹਾਂਜੀ, ਪਾਵਰ ਸਟੀਅਰਿੰਗ, 80 ਪੈਂ ਟਾਇਰ ਆ ਇਹਦੇ ਵੀ।
ਠੀਕ ਹੈ ਜੀ,
ਹਾਂਜੀ, ਇਹ ਸੁਪਰ ਆ ਗਿਆ, 14 ਮਾਡਲ, ਰੇਡੀਅਲ ਟਾਇਰ ਆ ਜੀ, ਫਾਈਬਰ ਦੀ ਛਤਰੀ ਲੱਗੀ ਹੈ।
ਠੀਕ ਹੈ ਜੀ,
ਹਾਂ, ਲਾਈਨ ਦੇ ਸਾਰਿਆਂ ਤੋਂ ਮਹਿੰਗੇ ਟਾਇਰ ਹੈ। ਸਪੈਸ਼ਲ ਐਡੀਸ਼ਨ ਆ ਗਿਆ, 18 ਮਾਡਲ, ਨਾਲ ਦੇ ਟਾਇਰ ਆ 75 ਪੈਸੇ ਟਰੈਕਟਰ ਦੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਕਿਤੇ ਚਾਬੀ ਨਹੀਂ ਲੱਗੀ ਇਹਦੇ ਵੀ।
ਸਤਿ ਸ੍ਰੀ ਅਕਾਲ ਮਿੱਤਰੋ, talwandi sabho tractor mandi ਤੇ ਪਹੁੰਚੇ ਸੀਗੇ ਜਿੱਥੇ ਬਾਈ ਹਰਮਨ ਜੁੜਿਆ। ਸਤਿ ਸ੍ਰੀ ਅਕਾਲ ਬਾਈ ਹਰਮਨ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੈ ਬਾਈ ਹਰਮਨ?
ਠੀਕ ਹੈ ਬਾਈ ਜੀ, ਵਧੀਆ।
ਕਿੰਨੇ ਕੁ ਟਰੈਕਟਰ ਨੇ ਬਾਈ ਹਰਮਨ?
ਟਰੈਕਟਰ ਆਪਣੇ ਕੋਲ ਹੈਗੇ ਆ 12 ਜੀ ਅੱਜ ਮੰਜੀ ਤੇ।
12।
ਹਾਂਜੀ,
ਠੀਕ ਹੈ। ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ?
ਕਾਪੀ ਕਾਗਜ਼ਾਂ ਦੇ ਓਕੇ ਜੀ। ਹਰਿਆਣਾ ਨੰਬਰ ਵੀ ਹੁੰਦੇ, ਪੰਜਾਬ ਨੰਬਰ ਵੀ ਹੁੰਦੇ। ਹਰਿਆਣਾ ਆਪਣੇ ਕੋਲੇ ਸਰਸਾ ਲੋਕਲ ਨੰਬਰ ਹੀ ਹੁੰਦੇ, NOC ਸਾਰਿਆਂ ਦੀ ਮਿਲੂਗੀ।
ਠੀਕ ਹੈ।
ਹਾਂਜੀ,
ਕਿੰਨੇ ਕੁ ਦਿਨਾਂ ਚ ਨਾ ਹੋ ਜਾਂਦਾ ਹਰਿਆਣਾ ਨੰਬਰ?
NOC ਲੈ ਲੈਂਦੇ ਹੁੰਦੇ ਆ ਬਾਈ ਆਪਾਂ ਮਹੀਨੇ ਤੋਂ ਪਹਿਲਾਂ ਪਹਿਲਾਂ। ਮੰਨ ਲਓ ਵਿੱਚ ਨਿਕਲ ਜੇ ਤਾਂ 8 ਦਿਨਾਂ 'ਚ ਵੀ ਨਿਕਲ ਜਾਂਦੀ ਆ, ਵਿੱਚ 15-20 ਦਿਨ ਵੀ ਲੱਗ ਜਾਂਦੇ ਕਈ ਵਾਰੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਵਿੱਚ ਪੁਰਾਣਾ ਵੀ ਕੱਟ ਲੈਂਦੇ ਆ, ਲਾਉਣ ਵੀ ਕਰਾ ਦਿੰਦੇ ਹੁੰਦੇ ਆ।
ਤੇ ਵਿੱਚ ਵੀ ਕੱਟ ਲੈਂਦੇ ਹੋ ਟਰੈਕਟਰ? ਠੀਕ ਹੈ। ਹੁਣ ਆਪਾਂ 50 ਦੇ ਸੋਨਾਲੀਕਾ ਤੋਂ ਸਟਾਰਟ ਕਰਦੇ ਹਾਂ ਬਾਈ, ਇਹਦੇ ਬਾਰੇ ਦੱਸ ਹਰਮਨ।
21 ਮਾਡਲ ਆ ਜੀ, ਨਾਲ ਦੇ 80 ਪੈਂ ਟਾਇਰ ਆ।
ਹਾਂਜੀ, ਠੀਕ ਹੈ। ਰੰਗ
ਹਾਂ, ਟਰੈਕਟਰ ਪੂਰਾ ਚੰਗਾ, ਕਿਤੇ ਚਾਬੀ ਨਹੀਂ ਲੱਗੀ, 11-1200 ਘੰਟਾ ਚੱਲਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, 4 52 HP ਜਾਂ 2 ਸਪੀਡ ਆਉਂਦਾ ਹੈ।
52 HP ਚ ਹੈ। ਠੀਕ ਹੈ, 2 ਸਪੀਡ ਹੈ, 52 HP ਚ ਹੈ। ਟਰੈਕਟਰ ਚੰਗਾ ਮਿੱਤਰੋ, ਡਬਲ ਡਿਸਟ੍ਰੀਬਿਊਟਰ ਚ ਹੈ ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ ਹਰਮਨ।
ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਦਾ।
ਤੇ ਮਾਡਲ ਤੇ ਰੇਟ ਪਾਵਰ ਸਟੀਅਰਿੰਗ ਮਾਡਲ
ਹਾਂਜੀ, 21 ਮਾਡਲ, 495 ਰੇਟ ਆ ਜੀ, 475 ਦਾ ਦੇ ਦਾਂਗੇ,
ਦੇਣਾ ਕਿੰਨੇ ਦਾ? 4,75,000 ਦਾ ਮਿੱਤਰੋ। ਇਹ ਮੌਕੇ ਤੇ ਟਰੈਕਟਰ ਬਣੂ।
ਬਾਕੀ ਮੌਕੇ ਤੇ ਹੋਰ ਵੀ ਕਰ ਲਾਂਗੇ।
ਹੋਰ ਵੀ ਮੌਕੇ ਤੇ ਮਾਨਤਾ ਨੂੰ ਹੋ, ਹੋਰ ਵੀ ਮੌਕੇ ਤੇ ਮਾਨਤਾ ਨੂੰ ਹੋ ਜਾਊਗਾ ਮਿੱਤਰੋ।
ਹਾਂ,
ਮੂਹਰੇ 5305 ਆ ਗਿਆ, ਦੱਸਿਓ ਜੀ ਇਹਦੇ ਬਾਰੇ।
ਇਹ 53 5 ਜੌਂਡੀਅਰ ਆ ਗਿਆ, 55 HP ਚ ਹੁੰਦਾ ਇਹ।
ਹਾਂਜੀ,
53 10 ਵਾਲਾ ਇੰਜਨ ਹੀ ਹੁੰਦਾ ਇਹਦੇ, ਟਾਇਰ 16 ਦੇ ਇੰਚ ਹੀ ਹੁੰਦਾ, ਸਪੀਡ 2 ਹੁੰਦਾ ਇਕੱਲਾ ਇਹ, ਹਾਈ ਲੋ ਹੁੰਦਾ ਇਹ।
ਠੀਕ ਹੈ। ਹਾਈ ਲੋ ਹੁੰਦਾ ਹੈ।
ਹਾਂ, 50 50 ਡੀ ਵਾਲਾ ਗੇਅਰ ਹੁੰਦਾ ਇਹਦੇ, ਨਾਲ ਦੇ ਟਾਇਰ ਇਹਦੇ 70 ਪੈਸੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਸਾਰਾ ਜੈਨੂਅਨ ਹੈ ਜੀ।
ਰੰਗ ਪੇਂਟ ਦਾ ਰੇਂਜ? ਠੀਕ ਹੈ, ਰੰਗ ਪੇਂਟ ਦਾ ਸਾਰਾ ਜੈਨੂਅਨ ਮਿੱਤਰੋ। ਟਰੈਕ 1800 ਘੰਟਾ, 1800 ਘੰਟਾ ਚੱਲਿਆ ਹੋਇਆ।
1800 ਘੰਟਾ ਚੱਲਿਆ ਇਹ। ਹਾਂਜੀ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮਾਡਲ ਤੇ ਰੇਟ ਕਿੰਨਾ ਰੂ ਹਰਮਨ?
ਇਹ 18 ਮਾਡਲ ਆ ਜੀ, 515 ਡਿਮਾਂਡ ਆਪਣੀ, ਇਹ ਦੇ ਦਾਂਗੇ 490 ਦਾ।
ਹਾਂਜੀ, 4,90,000 ਦਾ ਬਾਈ ਕਹਿੰਦਾ, ਬਾਕੀ ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ ਜਦੋਂ ਆ ਕੇ ਗੱਲ ਕਰੋਗੇ। ਸਿੰਪਲ ਕੱਪੜੇ ਵਾਲੀ ਛਤਰੀ ਹੈ।
4 ਲੱਖ ਰੁਪਏ ਦਾ ਲੋਨ ਹੋ ਜਾਊਗਾ ਤੇ।
4 ਲੱਖ ਦਾ ਲੋਨ ਹੋ ਜੂਗਾ। ਤੇ ਮੂਹਰੇ ਆ ਗਿਆ 9000 ਮੈਸੀ।
9000 ਮੈਸੀ ਆ ਗਿਆ ਜੀ, ਇਹ 12 ਮਾਡਲ ਆ, ਟਾਇਰ ਦੁਬਾਰੇ ਤੇ 70 75 ਪੈਸੇ ਇਹਦੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਈ ਲੋ ਹੀ ਇਹ ਹੁੰਦਾ, 2 ਸਪੀਡ, ਪਾਵਰ ਸਟੀਅਰਿੰਗ, ਡਬਲ ਕਲੱਚ, ਪੰਜਾਬ ਨੰਬਰ ਆ, PB 06 Gurdaspur ਦਾ ਇਹਦਾ, ਫਸਟ ਪਾਰਟੀ ਦਾ।
ਖੁੱਲੇ ਪਲੇਟਫਾਰਮ 'ਚ ਹੈ। ਠੀਕ ਹੈ ਜੀ, ਹਾਂਜੀ, ਹਾਂਜੀ, ਠੀਕ ਹੈ ਜੀ, ਠੀਕ ਹੈ। ਰੰਗ ਪੇਂਟ ਦਾ ਬਾਈ ਹਰਮਨ ਰੀਜਨਲ ਸਾਰਾ ਜੈਨੂਅਨ ਟਰੈਕਟਰ ਹੈ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਟਰੈਕਟਰ ਸਾਰਾ ਜੈਨੂਅਨ ਹੈ ਜੀ।
ਮਾਡਲ ਤੇ ਰੇਟ ਕਿੰਨਾ ਰਹੂ?
ਇਹ 12 ਮਾਡਲ ਹੈ ਜੀ, 3,65,000 ਰੇਟ ਹੈ, ਦੇ ਦਾਂਗੇ 3.35 ਕੁ ਦਾ।
ਹਾਂਜੀ, 3,35,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ,
ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ 855।
855 ਗਿਆ ਜੀ, 16 ਮਾਡਲ ਇਹ, 17 ਦੀ RC ਆ, 16 ਦੇ ਲਾਸਟ ਦਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਪਹਿਲੇ ਟਾਇਰ ਜਮਾ ਨਵੇਂ ਆ, ਅਗਲੇ ਅੱਧੇ ਆ ਨਾਲ ਦੇ।
ਹਾਂ ਠੀਕ ਹੈ ਜੀ।
ਹਾਂਜੀ, ਟਰੈਕਟਰ ਪੂਰਾ ਚੰਗਾ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ, ਤੇ ਰੰਗ ਪੇਂਟ ਦਾ ਵੀ ਰੇਟ ਨਾਲ ਹੈ?
ਹਾਂਜੀ, ਰੰਗ ਪੇਂਟ ਦਾ ਜੈਨੂਅਨ ਹੀ ਹੈ ਜੀ। ਜ਼ਿਆਦਾਤਰ ਆਪਣੇ ਕੋਲੇ ਉੱਚੇ ਮਾਲ ਟਰੈਕਟਰ ਹੁੰਦੇ ਆ, ਜੈਨੂਅਨ ਰੰਗ ਹੁੰਦਾ।
ਠੀਕ ਹੈ ਜੀ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਪੂਰਾ ਚੰਗਾ ਟਰੈਕਟਰ ਹੈ ਤੇ ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਹਾਂ, ਟਰੈਕਟਰ ਸਾਰਿਆਂ ਦੀ ਗਾਰੰਟੀ ਜੀ ਆਪਣੀ।
ਹਾਂ, ਗਾਰੰਟੀ ਆ ਬਾਈ ਕਹਿੰਦਾ ਸਾਰਿਆਂ ਦੀ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਮਾਡਲ ਤੇ ਰੇਟ ਕਿੰਨਾ ਬਾਈ?
ਇਹ 16 ਮਾਡਲ ਹੈ ਜੀ, ਇਹਦਾ ਰੇਟ ਆ 4,98,000, 475 ਦਾ ਛੱਡ ਦਾਂਗੇ।
ਹਾਂਜੀ, 4,75,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਸੈਂਪਲ ਕੱਪੜੇ ਵਾਲੀ ਛਤਰੀ ਆ ਗਈ, ਚੰਗਾ ਟਰੈਕਟਰ ਹੈ। ਮੂਹਰੇ ਆ ਗਿਆ 855 FA, ਫੇਰ ਦੱਸਿਓ ਜੀ।
ਇਹ 19 ਮਾਡਲ ਹੈ ਜੀ, ਨਾਲ ਦੇ ਟਾਇਰ 70 ਪੈਸੇ, ਪੂਰਾ ਚੰਗਾ ਟਰੈਕਟਰ ਆ, ਕਿਤੇ ਚਾਬੀ ਨਹੀਂ ਲੱਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, 2100 ਘੰਟਾ ਚੱਲਿਆ ਜੈਨੂਅਨ।
2100 ਘੰਟਾ ਚੱਲਿਆ।
ਹਾਂਜੀ
ਠੀਕ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, 2100 ਘੰਟਾ ਚੱਲਿਆ, ਰੰਗ ਪੇਂਟ ਤਾਂ ਹੋਊਗੀ ਕਿੱਥੇ, ਥੋੜਾ ਹੀ ਚੱਲਿਆ।
ਹਾਂਜੀ,
ਮਾਡਲ ਤੇ ਰੇਟ ਕਿੰਨਾ ਇਹਦਾ?
19 ਮਾਡਲ ਦਾ 555 ਰੇਟ ਆ ਜੀ, ਇਹ ਛੱਡ ਦਾਂਗੇ ਆਪਾਂ 535 ਦਾ।
ਹਾਂਜੀ, 5,35,000 ਦਾ ਇਹ ਟਰੈਕਟਰ ਬਣੂਗਾ ਮਿੱਤਰੋ। ਟਰੈਕਟਰ ਚੰਗਾ ਹੈ, ਸੈਂਪਲ ਕੱਪੜੇ ਵਾਲੀ ਛਤਰੀ ਹੈ।
ਹਾਂਜੀ,
ਮੂਰੇ 5310 ਜੌਂਡੀਅਰ ਆ ਗਿਆ ਜੀ, ਦੱਸਿਓ ਜੀ।
ਇਹ 21 ਮਾਡਲ ਹੈ ਜੀ।
ਹਾਂਜੀ,
ਹਾਂਜੀ, ਇਹ ਗੇਅਰ ਪ੍ਰੋ 4 ਸਪੀਡ ਆ ਗਿਆ ਜੀ।
ਗੇਅਰ ਪ੍ਰੋ 4 ਸਪੀਡ।
ਹਾਂਜੀ, ਇਹ 21 ਤੇ 22 ਚ ਹੀ ਆਇਆ 4 ਸਪੀਡ, 53 ਦਾ ਬਿਨਾਂ CRD ਚ, ਉਦੋਂ 23 ਚ CRD ਆਉਣ ਲੱਗ ਗਿਆ ਸੀ ਇਹ।
ਠੀਕ ਹੈ ਜੀ।
ਹਾਂਜੀ, ਨਾਲ ਦੇ 80 ਪੈਸੇ ਜੀ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹਰਮਨ? ਨਾਲ ਦੇ 80 ਪੈਸੇ ਟਾਇਰ ਨੇ ਮਿੱਤਰੋ।
ਹਾਂਜੀ,
ਵੇਟ ਬੂਟ ਜਿਹੜੇ ਕੰਪਨੀ ਦਿੰਦੀ ਆ ਉਹ ਲੱਗੇ ਹੋਏ ਨੇ।
ਸਾਰਾ ਕੁਝ ਨਾਲ ਦਾ, ਜਿਵੇਂ ਏਜੰਸੀ ਚੋਂ ਦਿੰਦੇ ਜੀ ਕੇਰਾਂ ਆਪਾਂ ਨੂੰ ਸਮਾਨ ਲਾ ਕੇ, ਏਜੰਸੀ ਵਾਲਾ ਸਮਾਨ ਹੀ ਲੱਗਿਆ ਹੋਇਆ ਸਾਰਾ ਨਾਲ ਦਾ।
ਹਾਂਜੀ, ਉਹ ਨਾਲ ਆ ਸਾਰਾ।
ਹਾਂ,
ਠੀਕ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ। ਤੇ ਮਾਡਲ ਤੇ ਇਹ ਰੇਟ ਕਿੰਨਾ ਰਹੂਗਾ?
21 ਮਾਡਲ ਹੈ ਜੀ।
ਹਾਂਜੀ,
ਹਾਂਜੀ, ਇਹਦਾ ਰੇਟ ਹੈ ਆਪਣਾ 775, ਇਹ ਛੱਡ ਦਾਂਗੇ 735 ਦਾ ਜੀ।
7,35,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਸੈਂਪਲ ਕੱਪੜੇ ਵਾਲੀ ਛਤਰੀ ਹੈ, ਡਬਲ।
ਹਾਂਜੀ, ਡਬਲ ਡਿਸਟ੍ਰੀਬਿਊਟਰ, ਰਿਵਰਸ PTO।
ਠੀਕ ਹੈ ਜੀ।
ਹਾਂਜੀ,
ਚੰਗਾ ਟਰੈਕਟਰ ਆ, ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਹਨਾ।
ਸਾਰੇ ਟਰੈਕਟਰ ਆਪਣੇ ਕੋਲੇ ਪੂਰੇ ਚੋਟੀ ਦੇ ਜੀ।
ਠੀਕ ਹੈ, ਚੋਟੀ ਦੇ ਨੇ।
ਹਾਂ,
ਠੀਕ ਹੈ। ਮੂਹਰੇ 3730 ਆ ਗਿਆ ਹਰਮਨ, ਇਹਦੇ ਬਾਰੇ ਦੱਸੀ ਮੇਰਾ।
ਇਹ 8 ਮਾਡਲ ਆ ਗਿਆ ਜੀ।
ਹਾਂਜੀ,
ਹਾਂਜੀ, ਪਾਵਰ ਸਟੀਅਰਿੰਗ, 80 ਪੁਆਇੰਟ ਟਾਇਰ ਇਹਦੇ ਵੀ।
ਠੀਕ ਹੈ ਜੀ।
ਹਾਂਜੀ, ਇਹਦੀ ਪਾਸਿੰਗ ਹੈਗੀ ਆ, NOC ਦੇ ਦਾਂਗੇ ਆਪਾਂ, ਨੰਬਰ HR ਆ ਡੱਬ ਵਾਲੀ ਦਾ।
ਹਾਂਜੀ, ਡੱਬ ਵਾਲੀ ਦਾ ਨੰਬਰ ਹੈ।
ਹਾਂ, HR 25 ਆਪਣੇ ਕੋਲ 36 ਦੀ 5 ਅੱਜ।
ਠੀਕ ਹੈ। ਪੰਜ ਨੇ 37 ਦੀ ਵੀ।
ਹਾਂ, ਇੱਕ 56 ਵੀ ਆ, 4 36 ਦੀ ਆ,
ਠੀਕ ਹੈ। ਲੈ ਵੀ ਪੰਜ ਨੇ, ਕੋਈ ਮਰਜ਼ੀ ਲੈ ਜਾਓ ਆ ਕੇ ਹਨਾ।
ਸਾਰੇ ਮਾਡਲ ਹੀ ਆਪਣੇ ਕੋਲੇ।
ਸਾਰੇ ਮਾਡਲ ਨੇ ਬਾਈ ਕੋਲੇ। ਟਰੈਕਟਰ ਆਹ ਦੇਖ ਸਕਦੇ ਹੋ ਪਹਿਲਾਂ, ਚੰਗਾ ਟਰੈਕਟਰ ਹੈ। ਮਾਡਲ ਤੇ ਰੇਟ ਕਿੰਨਾ ਇਹਦਾ?
ਇਹ 8 ਮਾਡਲ ਆ ਜੀ, 335 ਦੀ ਰੇਟ ਆ ਇਹਦਾ, ਇਹ ਦੇ ਦਾਂਗੇ 3,15,000 ਦਾ।
ਹਾਂਜੀ ਹਾਂਜੀ, 3.15 ਦਾ ਮਿੱਤਰੋ।
ਪਾਵਰ ਸਟੀਅਰਿੰਗ, ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਇਹਦੀ ਆਪਣੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। 3.15 ਦਾ ਇਹ ਟਰੈਕਟਰ ਬਣੂ, ਸਿੰਪਲ ਕੱਪੜੇ ਵਾਲੀ ਛਤਰੀ ਹੈ, ਪਾਵਰ ਕਟਾਈ ਚ ਹੈ।
ਹਾਂਜੀ।
ਮੂਰੇ ਫੇਰ 3730 ਆ ਗਿਆ ਸੁਪਰ।
ਇਹ ਸੁਪਰ ਆ ਗਿਆ, 14 ਮਾਡਲ, ਰੇਡੀਅਲ ਟਾਇਰ ਆ ਜੀ, ਫਾਈਬਰ ਦੀ ਛਤਰੀ ਲੱਗੀ ਹੈ।
ਠੀਕ ਹੈ ਜੀ।
ਹਾਂ, ਲਾਈਨ ਦੇ ਸਾਰਿਆਂ ਤੋਂ ਮਹਿੰਗੇ ਟਾਇਰ ਹੈ।
ਠੀਕ ਹੈ ਜੀ।
ਹਾਂਜੀ, ਟਾਇਰ ਪਏ 80 ਪੈਸੇ ਦੇ ਚਾਰੇ।
ਠੀਕ ਹੈ ਜੀ।
ਹਾਂਜੀ।
ਇੰਜਨ ਗੇਅਰ ਦਾ ਕਿੱਦਾਂ ਹਰਮਨ?
ਇੰਜਨ ਗੇਅਰ ਦਾ ਪੂਰਾ ਓਕੇ, ਕਿਤੇ ਚਾਬੀ ਨਹੀਂ ਲੱਗੀ ਜੀ। ਕਲੱਚ ਵੀ ਕੰਪਨੀ ਦਾ ਸੀਲਡ ਆ ਹਲੇ ਤੱਕ, ਜਿਵੇਂ ਕੰਪਨੀ ਚੋਂ ਆਇਆ।
ਕਲੱਚ ਵੀ ਕੰਪਨੀ ਦਾ ਸੀਲਡ ਹੈ।
ਹਾਂ,
ਠੀਕ ਹੈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਪੂਰਾ ਰੇਨ ਵਾਲਾ ਟਰੈਕਟਰ ਹੈ।
2600 ਘੰਟਾ ਚੱਲਿਆ ਇਹ ਸਾਰਾ।
2600 ਘੰਟੇ।
ਹਾਂਜੀ, ਆਹ ਦੇਖਾ ਦਿਓ, ਕਲੱਚ ਵਾਲੇ ਜੋੜ ਉਵੇਂ ਨਟ ਸਾਰੇ ਸੀਲਡ ਆ ਹਲੇ ਤੱਕ।
ਠੀਕ ਹੈ।
ਹਾਂਜੀ, 3 ਸਪੀਡ ਡਬਲ ਡਿਸਟ੍ਰੀਬਿਊਟਰ।
ਕਨੋਪੀ ਲੱਗੀ ਹੋਈ ਹੈ। ਠੀਕ ਹੈ। ਮਾਡਲ ਤੇ ਰੇਟ?
ਹਾਂਜੀ, ਇਹ ਦੇ ਦਾਂਗੇ ਆਪਾਂ 4.75 ਰੇਟ ਆ, ਇਹ ਛੱਡ ਦਾਂਗੇ ਆਪਾਂ 4.5 ਦਾ।
ਹਾਂਜੀ, 4.5 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਟਰੈਕਟਰ ਦੇ ਮਗਰਾੜ ਮਰੂੜ ਨਾ 19 20 ਵਰਗੇ ਪਏ ਆ, ਰਿਮ ਰੁਮ ਇੰਨਾ ਘੱਟ ਚੱਲਿਆ ਹੋਇਆ ਇਹ।
ਠੀਕ ਹੈ, ਘੱਟ।
2600 ਘੰਟਾ ਚੱਲਿਆ ਤੇ ਕਿੰਨਾ ਕੁ ਚੱਲ ਗਿਆ?
ਹਾਂ, 2600 ਘੰਟੇ ਨਾਲ ਹੁੰਦਾ ਨਹੀਂ ਕੁਛ।
ਟਰੈਕਟਰ ਦੇ ਹੁੱਕ ਵਾਲੀ ਕਿੱਲੀ ਵੀ ਹਾਲੇ ਤੱਕ ਨਾਲ ਦੀ ਹੈ, ਜਿਹੜੀ ਏਜੰਸੀ ਵਾਲੇ ਦਿੰਦੇ ਆ।
ਕਿੱਲੀ ਵੀ ਨਾਲ ਦੀ ਆ ਟਰੈਕਟਰ ਦੇ। ਪੂਰਾ ਚੰਗਾ ਟਰੈਕਟਰ ਕਹਿ ਦਈਏ ਜੇ ਚੰਗਾ ਹੈ ਉਹ।
ਪੂਰਾ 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 ਚੰਗਾ ਜੀ।
ਹਾਂ, ਮੂਰੇ 3730 ਆ ਗਿਆ, ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਨਾ।
18 ਮਾਡਲ ਆ ਗਿਆ ਜੀ। ਹਾਂਜੀ, ਸਪੈਸ਼ਲ ਐਡੀਸ਼ਨ ਆ ਗਿਆ, 18 ਮਾਡਲ, ਨਾਲ ਦੇ ਟਾਇਰ ਆ 75 ਪੈਸੇ ਟਰੈਕਟਰ ਦੇ।
ਹਾਂ ਹਾਂਜੀ, ਠੀਕ ਹੈ ਜੀ।
ਹਾਂਜੀ, ਕਿਤੇ ਚਾਬੀ ਨਹੀਂ ਲੱਗੀ ਇਹਦੇ ਵੀ।
ਹਾਂਜੀ,
ਹਾਂਜੀ, ਪੂਰਾ ਚੰਗਾ ਟਰੈਕਟਰ ਹੈ।
ਠੀਕ ਹੈ ਜੀ।
ਇਹ ਚੱਲਿਆ ਆਪਣਾ 2800 ਘੰਟਾ।
2800 ਘੰਟਾ, 2800 ਘੰਟਾ।
ਹਾਂਜੀ,
ਮੈਨੂੰ ਨਾ ਸਾਰੀ ਘੱਟ ਚੱਲੇ ਨੇ ਤੇਰੇ ਕੋਲੇ ਹਨਾ ਟਰੈਕਟਰ।
ਆਪਣੇ ਕੋਲੇ ਉੱਚਾ ਮਾਡਲ ਚੰਗੇ ਟਰੈਕਟਰ ਹੀ ਹੁੰਦੇ ਜੀ ਸਾਰੇ।
ਠੀਕ ਹੈ, ਉੱਚਾ ਮਾਡਲ ਚੰਗੇ ਟਰੈਕਟਰ ਨੇ ਬਾਈ ਕੋਲੇ ਮਿੱਤਰੋ, ਨੁਗਰੇ ਘੋੜੇ ਵਰਗੇ ਟਰੈਕਟਰ ਨੇ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਅਲੱਗ ਤੋਂ ਕਲੱਚ ਵਾਲਾ।
ਹਾਂਜੀ, ਇਹ 18 ਮਾਡਲ ਦਾ 665 ਰੇਟ ਹੈ ਜੀ।
ਮਾਡਲ ਤੇ ਰੇਟ ਕਿੰਨਾ ਰਹੂ ਇਹਦਾ? ਦੇਣਾ ਕਿੰਨੇ ਦਾ?
ਇਹ 635 ਦਾ ਦੇ ਦਾਂਗੇ, ਬਾਕੀ ਮੌਕੇ ਤੇ ਮਾਨਦਾਨ ਸਾਰਿਆਂ ਚੋਂ ਆਪਾਂ ਥੋੜਾ ਬਹੁਤ ਹੋਰ ਕਰ ਦਾਂਗੇ।
ਮੌਕੇ ਤੇ ਟੇਬਲ ਤੇ ਗੱਲ ਹੋ ਜੂ ਯਾਰ ਮਿੱਤਰੋ, ਮੌਕੇ ਤੇ ਹੋਰ ਵੀ ਮਾਨਤਾਨ ਹੋ ਜੂ, ਕੋਈ ਲਖੀਰ ਖਿੱਚ ਕੇ ਸੌਦੇ ਨਹੀਂ ਹੁੰਦੇ। ਚੰਗਾ ਟਰੈਕਟਰ ਹੈ, ਕਨੋਪੀ ਲੱਗੀ ਹੋਈ ਹੈ। ਤੇ ਮੂਹਰੇ ਆ ਗਿਆ ਪੰਜਾਬੀ, ਦੱਸਿਓ ਜੀ।
ਹਾਂਜੀ, ਇਹ 21 ਮਾਡਲ, 21 ਦੇ ਲਾਸਟ ਦਾ, 11ਵੇਂ ਮਹੀਨੇ ਦਾ ਜੀ।
ਠੀਕ ਹੈ ਜੀ।
ਨਾਲ ਦੇ ਟਾਇਰ 80 ਪੈਸੇ, ਇਹਦਾ ਦੱਸਣ ਦੀ ਲੋੜ ਹੀ ਨਹੀਂ, ਟੌਪ ਮਾਡਲ 'ਚ ਹੀ ਆਉਂਦਾ।
ਹਾਂਜੀ, ਇਹ ਤਾਂ ਚੱਲਿਆ ਵੀ ਮੈਨੂੰ ਆ ਥੋੜੀ ਹੋਣਾ
ਇਹ 1100 ਘੰਟਾ ਚੱਲੇ ਜੀ।
1100 ਘੰਟਾ ਚੱਲਿਆ, 1100 ਨਾਲ ਤਾਂ ਕੁਝ ਹੁੰਦਾ ਨਹੀਂ ਟਰੈਕਟਰ ਨੂੰ।
ਹਾਂਜੀ,
ਠੀਕ ਹੈ, ਤੇ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, ਬਿਲਕੁਲ ਰੰਗ ਪੇਂਟ ਦਾ ਸਾਰਾ ਰੇਟ ਨਾਲ ਹੈ। ਤੇ ਮਾਡਲ ਤੇ ਰੇਟ ਦੀ ਗੱਲ ਕੀਤੀ ਜਾਵੇ।
21 ਮਾਡਲ ਦਾ 945 ਰੇਟ ਹੈ ਜੀ।
ਹਾਂਜੀ, ਪੂਰੇ ਦਾ ਪੂਰੇ 9 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਇਹ ਦੇ ਦਾਂਗੇ ਆਪਾਂ 9 ਲੱਖ ਦਾ। ਹਾਂਜੀ
ਟਰੈਕਟਰ ਚੰਗਾ, ਕਨੋਪੀ ਲੱਗੀ ਹੋਈ ਹੈ।
ਹਾਂਜੀ,
ਜਿਹੜੇ ਪੰਜਾਬੀ ਬਾਰੇ ਜਾਣਦੇ ਨੇ, ਦੇਰ ਨਾਲ ਆਇਓ, ਦੱਸਣ ਦੀ ਲੋੜ ਨਹੀਂ ਸਾਨੂੰ, ਆ ਕੇ ਸੌਦਾ ਹੀ ਕਰ ਲਿਓ।
ਦੱਸਣ ਦੀ ਲੋੜ ਹੀ ਨਹੀਂ, ਟੌਪ ਮਾਡਲ ਲਈ ਆਉਂਦਾ। ਹਾਂਜੀ,
ਤੇ ਮੂਹਰੇ ਆ ਗਿਆ 3730 ਸਪੈਸ਼ਲ ਐਡੀਸ਼ਨ, ਦੱਸਿਓ ਜੀ।
ਇਹ 17 ਮਾਡਲ ਹੈ ਜੀ, ਜਮਾਂ ਨਵੇਂ ਟਾਇਰ MRF ਦੇ ਦੁਬਾਰੇ ਦੇ ਦੇ।
ਹਾਂਜੀ, ਠੀਕ ਹੈ।
ਹਾਂਜੀ, ਟਰੈਕਟਰ ਇਹ ਵੀ ਪੂਰਾ ਚੰਗਾ, ਕਿਤੇ ਚਾਬੀ ਨਹੀਂ ਲੱਗੀ ਇਹਦੇ ਵੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਪੰਜਾਬ ਨੰਬਰ ਆ, PV 11 ਪਟਿਆਲੇ ਦਾ।
ਮੈਨੂੰ ਅੱਜ ਪੰਜਾਬ ਨੰਬਰ ਹੈ ਪਟਿਆਲੇ ਦਾ, ਤੇ ਚੱਲਿਆ ਇਹ ਵੀ ਘੱਟ ਹੋਣਾ ਮੈਨੂੰ ਲੱਗਦਾ,
ਹਾਂਜੀ, ਇਹ ਚੱਲਿਆ ਹੋਊਗਾ ਜੀ 2600 ਘੰਟਾ ਚੱਲਿਆ ਇਹ।
2600 ਘੰਟਾ ਚੱਲਿਆ, ਅਲੱਗ ਤੋਂ ਕਲੱਚ ਵਾਲਾ ਟਰੈਕਟਰ, ਸਾਰਾ ਰੇਨ ਵਾਲਾ ਟਰੈਕਟਰ ਤੁਸੀਂ ਦੇਖ ਸਕਦੇ ਹੋ, ਕਨੋਪੀ ਲੱਗੀ ਹੋਈ ਹੈ।
ਹਾਂਜੀ ਹਾਂਜੀ, MRF ਦੇ ਟਾਇਰ।
ਮਾਡਲ ਤੇ ਰੇਟ?
ਇਹ 17 ਮਾਡਲ ਆ ਜੀ, ਇਹਦਾ ਹੈਗਾ 6,35,000।
ਹਾਂ,
ਇਹ ਛੱਡ ਦਾਂਗੇ ਆਪਾਂ 6.10 ਦਾ ਦੇ ਦਾਂਗੇ।
6,10,000 ਦਾ ਹਰਮਨ ਕਹਿੰਦਾ ਯਾਰ।
ਹਾਂ, ਆ ਇੱਕ 855 ਆਪਣੇ ਕੋਲੇ ਟਰੈਕਟਰ ਦੇਖੋ ਪਿੱਛੋਂ ਹੈ 14 ਮਾਡਲ ਦਾ, ਪਰ ਹੈਗਾ 18 20 ਵਰਗਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। 14 ਮਾਡਲ ਹੈ, 18 20 ਵਰਗਾ, 18 20 ਨੂੰ ਮਾਤ ਪਾਉਂਦਾ।
ਹਾਂਜੀ,
ਟਰੈਕਟਰ ਦੇਖ ਸਕਦੇ ਹੋ ਤੁਸੀਂ ਬਾਈ, ਟਰੈਕਟਰ ਦਾ ਪਤਾ ਲੱਗ ਜਾਂਦਾ ਪੈਰਦਾਨਾਂ ਤੋਂ ਵੀ ਕਿੰਨੀ ਕੁ ਘਸਾਈ ਹੋਈ ਹੈ। ਦੱਸ ਬਾਈ ਇਹਦੇ ਬਾਰੇ।
ਇਹ 14 ਮਾਡਲ ਕਿਰਲੋਸਕਰ ਇੰਜਨ ਆ ਜੀ।
ਹਾਂਜੀ,
ਕਿਰਲੋਸਕਰ ਬਹੁਤ ਘੱਟ ਆਏ ਆ ਪਾਵਰ ਸਟੀਅਰਿੰਗ ਚ ਟਰੈਕਟਰ, ਸਪੈਸ਼ਲ ਡਿਮਾਂਡ ਤੇ ਲਏ ਆ ਜਿਹਨੇ, ਉਹੀ ਆਏ ਆ।
ਠੀਕ ਹੈ, ਠੀਕ ਹੈ।
ਹਾਂਜੀ, ਟਰੈਕਟਰ ਨਜਾਇਜ਼ ਚੰਗਾ।
ਤੇ ਹਾਂਜੀ, ਠੀਕ,
ਹਾਂਜੀ, ਇਹ ਚੱਲਿਆ 2500 ਘੰਟਾ ਹੀ ਇਹ ਚੱਲਿਆ, 3100 ਚੱਲਿਆ, ਪਤਾ ਨਹੀਂ 2500 ਚੱਲਿਆ।
ਅੱਛਾ, 31-2500 ਘੰਟਾ ਚੱਲਿਆ।
ਹਾਂ, 3000 ਲਾ ਲਓ ਮੰਨ ਲਓ।
ਠੀਕ ਹੈ।
ਹਾਂਜੀ, ਇਹ 14 ਮਾਡਲ ਹੈ ਜੀ, ਕਿਰਲੋਸਕਰ ਇੰਜਨ ਹੈ, ਟਾਇਰ ਦੁਬਾਰੇ ਦੇ 80 ਪੈਸੇ ਜੀ, ਇਹਦੇ 15 ਵਾਲੇ ਟਾਇਰ ਹੈ।
ਮਾਡਲ ਤੇ ਰੇਟ? ਠੀਕ ਹੈ, ਠੀਕ ਹੈ।
ਹਾਂਜੀ, ਇਹਦਾ ਰੇਟ ਆਪਣਾ 5.15 ਜੀ, 4,80,000 ਦਾ ਟਰੈਕਟਰ ਛੱਡਣਾ ਬਸ ਇਹ।
ਤੇ ਰੇਟ? ਠੀਕ ਹੈ। 4,80,000 ਦਾ ਮਿੱਤਰੋ ਟਰੈਕਟਰ ਇਹ ਬਣੂਗਾ।
ਹਾਂਜੀ, ਆਪਣੀ talwandi sabho ਮੰਡੀ ਲਾਉਣੇ ਜੀ ਆਪਾਂ, 24 ਨੰਬਰ ਪਲਾਟ ਆ, ਟਰੈਕਟਰ ਆਪਣੇ ਤਲਵੰਡੀ ਨੌਰੇ 'ਚ ਹੀ ਹੁੰਦੇ ਹੁੰਦਾ।
ਤੇ ਲੋਕੇਸ਼ਨ ਕੀ ਹੈ ਬਾਈ? ਹਾਂਜੀ ਹਾਂਜੀ ਹਾਂਜੀ,
ਹਾਂ, ਆਪਣਾ ਪਿੰਡ ਲਾਲੇਣਾ ਜੀ। ਫੋਨ ਨੰਬਰ ਆਪਣਾ 7888803677 ਜੀ, 7888803677।
ਠੀਕ ਹੈ ਜੀ।
ਹਾਂਜੀ, ਫੋਨ ਕਰਕੇ ਆਪਣੇ ਕਦੋਂ ਮਰਜ਼ੀ ਤਲਵੰਡੀ ਆ ਸਕਦੇ ਆ ਬਾਈ, ਫੋਨ ਕਰਕੇ ਜ਼ਰੂਰ ਆਉਣ ਪਰ।
ਬਹੁਤ ਬਹੁਤ ਧੰਨਵਾਦ ਬਾਈ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਹਾਂਜੀ, ਜਿਹਨੇ ਵੀਡੀਓ ਦੇਖੀ। ਠੀਕ ਹੈ ਜੀ, ਧੰਨਵਾਦ ਜੀ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।